ਦੋਸਤੋ, ਲਾਈਵ ਸੱਚ ਟੀਵੀ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਇਸ ਵੇਲੇ ਦੀਆਂ ਦੋ ਵੱਡੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਪਰਿਵਾਰਕ ਮੈਂਬਰਾਂ ਦੀ ਹਾਲਤ ਵੀ ਦੇਖੀ ਨਹੀਂ ਜਾ ਰਹੀ ਹੈ। ਪਹਿਲੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਰੋਂਦੀ ਮਾਂ ਦਾ ਹਾਲ ਵੀ ਨਹੀਂ ਝੱਲਿਆ ਜਾਂਦਾ। ਇੱਕ ਜਵਾਨ ਧੀ ਨਹਿਰ 'ਚ ਡਿੱਗਣ ਦੇ ਕਾਰਨ ਮਾਂ ਦਾ ਅਜਿਹਾ ਹਾਲ ਹੁੰਦਾ ਹੈ। ਪੂਰੀ ਘਟਨਾ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਦੂਜੀ ਵੱਡੀ ਖਬਰ ਅੱਜ ਮੁਹੱਲੇ ਵਾਲੇ ਦੇ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮੀਂਹ ਦੇ ਕਾਰਨ ਛੱਤ ਡਿੱਗਣ ਦੇ ਕਾਰਨ ਬੱਚੇ ਹੇਠਾਂ ਆ ਜਾਂਦੇ ਨੇ ਤੇ ਪਰਿਵਾਰਕ ਮੈਂਬਰਾਂ ਦੀ ਹਾਲਤ ਵੀ ਬਹੁਤ ਜ਼ਿਆਦਾ ਬੁਰੀ ਦੱਸੀ ਗਈ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਸਭ ਤੋਂ ਅੱਜ ਪਹਿਲੀ ਤੇ ਬਹੁਤ ਹੀ ਮੁੱਖ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਬੋਹਰ ਦੇ ਇਲਾਕੇ ਤੋਂ ਇਹ ਜੋ ਘਟਨਾ ਹੈ ਉਹ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਗਿਆ ਸੀ ਕਿ ਨੌਜਵਾਨ ਲੜਕੀ, ਨਾ ਕੋਈ ਘਰ ਵਿੱਚ ਝਗੜਾ ਸੀ, ਨਾ ਕੋਈ ਲੜਾਈ ਸੀ, ਬਸ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਉਹ ਬਿਨਾਂ ਗੱਲ ਤੋਂ ਹੀ ਘਰ ਛੱਡ ਕੇ ਆਪਣੀ ਦੋ ਸਾਲ ਦੀ ਬੱਚੀ ਨੂੰ ਲੈ ਕੇ ਨਹਿਰ ਵਿੱਚ ਡਿੱਗ ਪੈਂਦੀ ਹੈ। ਦੋਸਤੋ, ਦਰਅਸਲ ਇਹ ਮਾਮਲਾ ਕੀ ਹੈ, ਪੂਰੀ ਜਾਣਕਾਰੀ ਤੁਹਾਨੂੰ ਦੱਸਦੀ ਹੈ। ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਹੈ ਉਹ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਘਰ ਵਿੱਚ ਕੋਈ ਝਗੜਾ ਨਾ ਹੋਣ ਕਰਕੇ ਜੋ ਲੜਕੀ ਸੀ ਉਹ ਬਿਲਕੁਲ ਸ਼ਾਂਤ ਰਹਿ ਰਹੀ ਸੀ ਤੇ ਕਿਸੇ ਦੇ ਨਾਲ ਵੀ ਸਹੀ ਢੰਗ ਦੇ ਨਾਲ ਨਹੀਂ ਬੋਲ ਰਹੀ ਸੀ। ਤਾਂ ਤੁਰੰਤ ਹੀ ਜਦੋਂ ਹੀ ਉਸਦੇ ਜੋ ਘਰ ਦੇ ਮੈਂਬਰ ਹੁੰਦੇ ਨੇ, ਉਸ ਤੋਂ ਆਸ-ਪਾਸ ਹੁੰਦੇ ਨੇ, ਤਾਂ ਉਹ ਆਪਣੀ ਬੱਚੀ ਨੂੰ ਨਾਲ ਲੈਂਦੀ ਹੈ ਤੇ ਨਾਲ ਲੈਣ ਦੇ ਦੌਰਾਨ ਹੀ ਤੁਰੰਤ ਹੀ ਉਹ ਆਪਣੀਆਂ ਪਿੰਡ ਦੀਆਂ ਨਹਿਰਾਂ ਕੋਲ ਜਦੋਂ ਪਹੁੰਚ ਜਾਂਦੀ ਹੈ ਤੇ ਪਹੁੰਚਣ ਦੇ ਤੁਰੰਤ ਮੌਕੇ ਤੇ ਹੀ ਆਪਣੀਆਂ ਚੱਪਲਾਂ ਉਤਾਰ ਕੇ ਤੇ ਆਪਣੇ ਆਪ ਨੂੰ ਲੈ ਕੇ, ਬੱਚੀ ਨੂੰ ਲੈ ਕੇ ਨਹਿਰ ਵਿੱਚ ਛਾਲ ਮਾਰ ਲੈਂਦੀ ਹੈ। ਤੇ ਜਦੋਂ ਇਹ ਪਰਿਵਾਰਕ ਮੈਂਬਰ ਉੱਥੇ ਪਹੁੰਚਦੇ ਨੇ ਤਾਂ ਵੇਖਿਆ ਜਾਂਦਾ ਹੈ ਤਾਂ ਜੋ ਬੱਚੀ ਸੀ ਅਤੇ ਉਹ ਆਪ ਔਰਤ ਸੀ, ਉਹ ਘਰ ਵਿੱਚੋਂ ਗਾਇਬ ਹੁੰਦੇ ਨੇ। ਤਾਂ ਜਦੋਂ ਹੀ ਜਾਣ ਛਾਣਬੀਣ ਕੀਤੀ ਜਾਂਦੀ ਹੈ ਤਾਂ ਛਾਣਬੀਣ ਕਰਨ ਦੇ ਦੌਰਾਨ ਲੜਕੀ ਦੇ ਪਰਿਵਾਰ ਨੂੰ ਵੀ ਇਹ ਗੱਲ ਦੱਸੀ ਜਾਂਦੀ ਹੈ ਤਾਂ ਲੜਕੀ ਦੀ ਮਾਂ ਦਾ ਜੋ ਹਾਲ ਹੈ, ਉਹ ਰੋਂਦੀ ਦਾ ਹਾਲ ਵੇਖਿਆ ਹੀ ਨਹੀਂ ਜਾਂਦਾ। ਉਸਦੇ ਵੱਲੋਂ ਬਹੁਤ ਸਾਰੇ ਕੀਰਨੇ ਪਾਏ ਜਾਂਦੇ ਹਨ। ਕਿਹਾ ਜਾਂਦਾ ਹੈ ਕਿ ਜੇਕਰ ਉਸ ਕੋਈ ਲੜਾਈ ਝਗੜਾ ਹੋਇਆ ਸੀ ਤਾਂ ਮੇਰੇ ਕੋਲ ਆ ਜਾਂਦੀ, ਆਪਣੀ ਭੂਆ ਕੋਲੇ ਚੱਲ ਜਾਂਦੀ, ਪਰ ਐਡਾ ਵੱਡਾ ਖੌਫਨਾਕ ਕਦਮ ਚੱਕਣ ਦੀ ਕੀ ਲੋੜ ਸੀ? ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅਕਸਰ ਘਰਾਂ ਵਿੱਚ ਲੜਾਈਆਂ ਤਾਂ ਹੁੰਦੀਆਂ ਰਹਿੰਦੀਆਂ ਨੇ ਤੇ ਘਰਾਂ ਵਿੱਚ ਲੜਾਈਆਂ ਹੋਣ ਦੇ ਨਾਲ ਵਿਅਕਤੀ ਕਈ ਵਾਰ ਅਜਿਹੇ ਖੌਫਨਾਕ ਕਦਮ ਚੁੱਕ ਲੈਂਦੇ ਨੇ ਕਿ ਬਾਅਦ ਵਿੱਚ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਲੱਗਦਾ। ਹੁਣ ਅਜਿਹਾ ਇੱਕ ਮਾਮਲਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਕੇ ਹਟਿਆ, ਉੱਥੇ ਇੱਕ ਅਜਿਹੀ ਗੱਲ ਹੀ ਸਾਹਮਣੇ ਆਈ ਹੈ ਕਿ ਦੱਸਿਆ ਗਿਆ ਹੈ ਕਿ ਜੋ ਲੜਕੀ ਸੀ ਉਸ ਦਾ ਨਾ ਤਾਂ ਕੋਈ ਝਗੜਾ ਸੀ, ਨਾ ਕੋਈ ਲੜਾਈ ਸੀ, ਉਹ ਕਿਸੇ ਦੇ ਨਾਲ ਵੀ ਸਹੀ ਢੰਗ ਦੇ ਨਾਲ ਨਹੀਂ ਬੋਲ ਰਹੀ ਸੀ, ਕਿਸੇ ਨੂੰ ਬੁਲਾ ਵੀ ਨਹੀਂ ਰਹੀ ਸੀ। ਪਰ ਬਾਅਦ ਵਿੱਚ ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਦੱਸਿਆ ਗਿਆ ਹੈ ਕਿ ਕੁਝ ਸਮੇਂ ਬਾਅਦ ਹੀ ਜਦੋਂ ਘਰ ਦੇ ਮੈਂਬਰ ਉਸ ਤੋਂ ਦੂਰ ਹੁੰਦੇ ਹਨ ਤਾਂ ਉਹ ਦੇਖਦੀ ਹੈ ਆਸੇ-ਪਾਸੇ ਜਦੋਂ ਕੋਈ ਨਹੀਂ ਹੁੰਦਾ ਤਾਂ ਉਹ ਤੁਰੰਤ ਹੀ ਆਪਣੀ ਬੱਚੀ ਨੂੰ ਚੱਕਦੀ ਹੈ ਤੇ ਬੱਚੀ ਨੂੰ ਚੱਕਣ ਦੇ ਦੌਰਾਨ ਹੀ ਉਹ ਜਾਂਦੀ ਹੈ ਨਹਿਰ ਦੇ ਕੋਲ ਤੇ ਤੁਰੰਤ ਹੀ ਆਪਣੀਆਂ ਚੱਪਲਾਂ ਲਾਹ ਕੇ, ਆਪਣੇ ਚੱਪਲਾਂ ਜੋੜੇ ਲਾਹ ਕੇ ਨਹਿਰ ਦੇ ਵਿੱਚ ਛਾਲ ਮਾਰ ਲੈਂਦੀ ਤੇ ਆਪਣੀ ਬੱਚੀ ਨੂੰ ਵੀ ਨਹਿਰ ਦੇ ਵਿੱਚ ਛਾਲ ਮਰਾ ਦਿੰਦੀ ਹੈ। ਜਿਸ ਦੇ ਦੌਰਾਨ ਬਾਅਦ ਵਿੱਚ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਦੇ ਵੱਲੋਂ ਵੀ, ਗੋਤਾਖੋਰ ਦੇ ਵੱਲੋਂ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਹਨਾਂ ਦੀ ਛਾਣਬੀਣ ਕੀਤੀ ਜਾਂਦੀ ਹੈ। ਹਾਲਾਂਕਿ ਹਜੇ ਇਹ ਗੱਲ ਦੀ ਪੂਰੀ ਪੁਸ਼ਟੀ ਨਹੀਂ ਹੋਈ ਕਿ ਜੋ ਉਹ ਨਹਿਰ ਹੈ ਉਸ ਵਿੱਚ ਉਸ ਦੀ ਲਾਸ਼ ਤਾਂ ਨਹੀਂ ਮਿਲੀ ਹੈ, ਪਰ ਫਿਰ ਵੀ ਸ਼ੱਕ ਦੇ ਤੌਰ ਤੇ, ਸ਼ੱਕੀ ਤੌਰ ਤੇ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਜੋ ਉਸ ਦੀਆਂ ਚੱਪਲਾਂ ਸੀ ਉਹ ਨਹਿਰ ਦੇ ਨੇੜੇ ਮਿਲੀਆਂ ਨੇ, ਜਿਸ ਦੇ ਦੌਰਾਨ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੋ ਉਹ ਲੜਕੀ ਹੈ ਤੇ ਸਾਡੀ ਜੋ ਬੇਟੀ ਹੈ ਉਹ ਵੀ ਨਹਿਰ ਦੇ ਵਿੱਚ ਡਿੱਗ ਚੁੱਕੀ। ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਕਿ ਅੱਜ ਮੁਹੱਲੇ ਵਾਲੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਗਿਆ ਹੈ ਕਿ ਮੀਂਹ ਪੈਣ ਦੇ ਕਾਰਨ ਹੀ ਅੱਜ ਜੋ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਪਰਿਵਾਰਕ ਮੈਂਬਰਾਂ ਨੇ ਗੱਲ ਦੱਸੀ ਗਈ ਹੈ ਕਿ ਰਾਤ ਦੇ ਸਮੇਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਤਾਂ ਤੁਰੰਤ ਹੀ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਸ਼ਾਇਦ ਘਰ ਦੀ ਛੱਤ ਨਾ ਡਿੱਗ ਪਵੇ। ਤਾਂ ਜਦੋਂ ਹੀ ਉਹਨਾਂ ਨੂੰ ਇਹ ਗੱਲ ਦਾ ਸ਼ੱਕ ਪਿਆ ਤਾਂ ਉਹ ਤੁਰੰਤ ਹੀ ਆਪਣੇ ਤਾਏ ਦੇ ਘਰੇ ਜਾ ਕੇ ਸੌਂ ਗਏ। ਤਾਂ ਦਿਨ ਦਿਨ ਤੱਕ ਉਹ ਉੱਥੇ ਹੀ ਰਹੇ, ਰਾਤ ਵੀ ਉਹਨਾਂ ਨੇ ਉਹਨਾਂ ਦੇ ਘਰ ਵਿੱਚ ਹੀ ਕੱਟੀ। ਪਰ ਬਾਅਦ ਵਿੱਚ ਜਦੋਂ ਹੀ ਸਵੇਰਾ ਹੁੰਦਾ ਹੈ, ਅਗਲੀ ਸਵੇਰ ਚੜ੍ਹਦੀ ਹੈ, ਤਾਂ ਉਹ ਆਪਣੇ ਘਰ ਜਾਂਦੀ ਹੈ। ਪਹਿਲਾਂ ਤਾਂ ਉਹ ਆਪਣੇ ਬੱਚਿਆਂ ਨੂੰ ਤੇ ਆਪਣੇ ਆਪ ਨੂੰ ਘਰੋਂ ਬਾਹਰ ਹੀ ਰੱਖਦੀ ਹੈ। ਉਸ ਦਾ ਜੋ ਘਰ ਵਾਲਾ ਹੁੰਦਾ ਹੈ ਉਸ ਨੂੰ ਵੀ ਉਹ ਕੰਮ ਤੇ ਭੇਜ ਦਿੰਦੀ ਹੈ। ਤੇ ਬਾਅਦ ਵਿੱਚ ਜਦੋਂ ਹੀ ਇਹ ਘਟਨਾ ਵਾਪਰਦੀ ਹੈ, ਦਰਅਸਲ ਦੋਸਤੋ ਅੱਜ ਜੋ ਇਹ ਘਟਨਾ ਵਾਪਰਦੀ ਹੈ ਉਹ ਵਾਪਰਦੀ ਕਿਵੇਂ ਹੈ, ਕਿੱਥੇ ਵਾਪਰਦੀ ਹੈ ਤੇ ਕਦੋਂ ਵਾਪਰਦੀ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਮੁਹੱਲੇ ਵਾਲੇ ਦੇ ਇਲਾਕੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਸੀ ਕਿ ਮੀਂਹ ਪੈਣ ਦੇ ਕਾਰਨ ਜੋ ਛੱਤ ਸੀ ਉਹ ਡਿੱਗ ਜਾਂਦੀ ਹੈ। ਦੋਸਤੋ ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਰਾਤ ਦੇ ਸਮੇਂ ਜਦੋਂ ਇਹ ਮੀਂਹ ਪੈ ਰਿਹਾ ਸੀ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਸ਼ੱਕ ਦੇ ਤੌਰ ਤੇ ਇਹ ਗੱਲ ਆਖੀ ਗਈ ਸੀ ਕਿ ਸ਼ਾਇਦ ਘਰ ਦੀ ਛੱਤ ਨਾ ਡਿੱਗ ਪਵੇ, ਕਿਉਂਕਿ ਬਾਲਿਆਂ ਦੇ ਛੱਤ ਸੀ। ਤਾਂ ਜਿਸ ਦੇ ਦੌਰਾਨ ਉਹ ਆਪਣਾ ਘਰ ਛੱਡ ਕੇ ਆਪਣੇ ਤਾਏ ਦੇ ਘਰ ਪੈ ਜਾਂਦੇ ਨੇ ਤੇ ਸਵੇਰੇ ਜਦੋਂ ਉੱਠ ਕੇ ਉਹ ਘਰੇ ਪਹੁੰਚਦੇ ਨੇ ਤਾਂ ਪਹਿਲਾਂ ਤਾਂ ਉਹ ਆਪਣੇ ਘਰੋਂ ਬਾਹਰ ਹੀ ਰਹਿੰਦੇ ਹੈ ਰਹਿੰਦੇ ਨੇ ਤੇ ਬਾਅਦ ਵਿੱਚ ਜਦੋਂ ਉਸ ਦੀ ਪਤਨੀ, ਲੜਕੇ ਦੀ ਪਤਨੀ ਜਦੋਂ ਘਰ ਵਿੱਚ ਆਉਂਦੀ ਹੈ ਤਾਂ ਆਉਣ ਦੇ ਦੌਰਾਨ ਹੀ ਸਿਰਫ ਦੋ ਮਿੰਟਾਂ ਬਾਅਦ ਹੀ ਉਹ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ, ਜਿਸ ਦੇ ਦੁਆਰਾ ਉਸ ਦੇ ਬੱਚੇ ਵੀ ਹੇਠ ਆ ਜਾਂਦੇ ਨੇ ਤੇ ਉਹ ਆਪ ਵੀ ਛੱਤ ਦੇ ਹੇਠ ਆ ਜਾਂਦੀ ਹੈ। ਤੇ ਜਦੋਂ ਹੀ ਉਹ ਹੇਠ ਆ ਜਾਂਦੀ ਹੈ ਤਾਂ ਉਹ ਜਲਦ ਤੋਂ ਜਲਦ ਉਸਦੀ ਜੋ ਲੱਤ ਹੈ ਉਹ ਮਿੱਟੀ ਦੇ ਥੱਲੇ ਆ ਜਾਂਦੀ ਹੈ, ਮਿੱਟੀ ਦੇ ਥੱਲੇ ਦਬ ਜਾਂਦੀ ਹੈ। ਜੋ ਉਸਦੇ ਦੋ ਤਿੰਨੇ ਬੱਚੇ ਨੇ ਉਹ ਵੀ ਅੰਦਰ ਖੜੇ ਹੁੰਦੇ ਨੇ ਤਾਂ ਤੁਰੰਤ ਹੀ ਉਹ ਛੱਤ ਡਿੱਗ ਪੈਂਦੀ ਹੈ ਤੇ ਛੱਤ ਡਿੱਗਣ ਦੇ ਕਾਰਨ ਹੀ ਉਹ ਬੱਚੇ ਜੋ ਹੁੰਦੇ ਨੇ ਉਹ ਥੱਲੇ ਫਸ ਜਾਂਦੇ ਨੇ, ਦਬ ਜਾਂਦੇ ਨੇ ਮਿੱਟੀ ਦੇ ਥੱਲੇ। ਤੇ ਬਾਅਦ ਵਿੱਚ ਜਦੋਂ ਹੀ ਉਹ ਤੁਰੰਤ ਹੀ ਆਪਣੀ ਲੱਤ ਕੱਢਣ ਦੀ ਕੋਸ਼ਿਸ਼ ਕਰਦੀ ਹੈ ਤੇ ਕੱਢ ਕੇ ਉਹ ਜਲਦ ਤੋਂ ਜਲਦ ਗਲੀ ਵਿੱਚ ਪਹੁੰਚਦੀ ਹੈ ਤੇ ਗਲੀ ਵਿੱਚ ਜਾ ਕੇ ਆਵਾਜ਼ਾਂ ਮਾਰਨ ਲੱਗਦੀ ਹੈ ਗਵੰਡੀਆਂ ਨੂੰ, ਤਾਂ ਤੁਰੰਤ ਹੀ ਉਸਦੇ ਜੋ ਸਿਰ ਵਿੱਚ ਇੱਟ ਵੱਜੀ ਸੀ ਉਸ ਦੇ ਕਾਰਨ ਹੀ ਉਸਦੇ ਸਿਰ ਵਿੱਚੋਂ ਲਹੂ ਵਹਿਣ ਲੱਗ ਪੈਂਦਾ ਹੈ ਤੇ ਬਾਅਦ ਵਿੱਚ ਉਹ ਮੌਕੇ ਤੇ ਹੀ ਬੇਹੋਸ਼ ਹੋ ਜਾਂਦੀ ਹੈ। ਤਾਂ ਤੁਰੰਤ ਹੀ ਮੌਜੂਦਾ ਲੋਕਾਂ ਨੂੰ ਇਹ ਗੱਲ ਪਤਾ ਲੱਗ ਜਾਂਦੀ ਹੈ, ਗਵੰਡੀਆਂ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਤੁਰੰਤ ਹੀ ਉੱਥੇ ਪਹੁੰਚਦੇ ਨੇ ਤੇ ਪਹੁੰਚਣ ਦੇ ਦੌਰਾਨ ਹੀ ਉਹਨਾਂ ਦੇ ਬੱਚਿਆਂ ਨੂੰ ਕੱਢਦੇ ਨੇ। ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਉਹ ਬੱਚਿਆਂ ਨੂੰ ਕੱਢਦੇ ਨੇ ਤਾਂ ਮੌਕੇ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਪਰ ਬਾਅਦ ਵਿੱਚ ਜਦੋਂ ਹੀ ਉਸਦੇ ਘਰ ਵਾਲੇ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ, ਉਹ ਜੋ ਰਿਕਸ਼ਾ ਚਾਲਕ ਸੀ ਉਹ ਜਲਦ ਤੋਂ ਜਲਦ ਪਿੰਡ ਪਹੁੰਚਦਾ ਹੈ ਤੇ ਰਸਤੇ ਵਿੱਚ ਹੀ ਉਹਨਾਂ ਉਹਨਾਂ ਉਸ ਵੱਲੋਂ ਉਹਨਾਂ ਦੇ ਵਿਅਕਤੀਆਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਤੁਹਾਡੇ ਜੋ ਬੱਚੇ ਨੇ ਉਹ ਹਜੇ ਤੱਕ ਤਾਂ ਸੁਰੱਖਿਅਤ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾ ਦਿੱਤਾ ਜਾਂਦਾ ਹੈ। ਤਾਂ ਉਸ ਵਿਅਕਤੀ ਦੇ ਵੱਲੋਂ ਵੀ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਹੁਣ ਤੁਸੀਂ ਦੇਖੋ ਕਿ ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇਹ ਘਟਨਾ ਸਾਹਮਣੇ ਆ ਰਹੀ ਹੈ ਕਿ ਮੀਂਹ ਪੈਣ ਦੇ ਕਾਰਨ ਇੱਕ ਛੱਤ ਡਿੱਗ ਪੈਂਦੀ ਹੈ, ਜਿੱਥੇ ਕਿ ਗੰਭੀਰ ਰੂਪ ਵਿੱਚ ਬੱਚੇ ਵੀ ਜ਼ਖਮੀ ਹੋ ਜਾਂਦੇ ਨੇ ਤੇ ਜੋ ਔਰਤ ਸੀ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ।